ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਸੰਘਰਸ਼ੀ ਯੋਧੇ ਜਿੰਦਾਬਾਦ।
ਅਸੀਂ ਮਜਬੂਰਨ ਹੋ ਕੇ ਅੱਜ ਸਾਡੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਪੈਂਤੀ ਦਿਨ ਤੋਂ ਮਰਨ ਵਰਤ ਤੇ ਖਨੌਰੀ ਬਾਰਡਰ ਤੇ ਬੈਠੇ ਨੇ। ਜਦੋਂ ਪ੍ਰਸ਼ਾਸਨ ਨੇ ਸਾਡੀ ਸੁਣੀ ਤੱਕ ਨਹੀਂ, ਮਜਬੂਰਨ ਅ, ਸਾ- ਬਸ ਸਾਨੂੰ ਇੱਕ ਅੱਜ ਪ੍ਰੋਗਰਾਮ ਦੇਣਾ ਪਿਆ, ਜਿਹੜਾ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਹੈਗਾ ਆ। ਔਰ ਅਸੀਂ ਪੂਰੇ ਪੰਜਾਬ ਦੇ ਲੋਕਾਂ ਤੋਂ ਅ, ਅਪੀਲ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਸਾਡਾ ਸਾਥ ਦਿਓ ਇਸ ਬੰਦ ਦੇ ਵਿੱਚ। ਇੱਕ ਇਕੱਲੇ ਕਿਸਾਨ ਵਰਗ ਜਾਂ ਮਜ਼ਦੂਰ ਵਰਗ ਦਾ ਨਹੀਂ, ਪੂਰੇ ਛੋਟੇ ਵਪਾਰੀ ਜਿਹੜੇ ਨੇ, ਹਰੇਕ ਵਰਗ ਦਾ ਇਹ ਆਪਣਾ ਆਪਣਾ ਅ, ਅੰਦੋਲਨ ਆ। ਇਹ ਇਕੱਲਾ ਕਿਸਾਨਾਂ ਦਾ ਮੰਨ ਕੇ ਘਰਾਂ ਦੇ ਵਿੱਚੋਂ ਬਾਹਰ ਨਾ ਨਿਕਲੋ। ਔਰ ਮੈਂ ਬਹੁਤ ਧੰਨਵਾਦੀ ਹਾਂ ਖਾਸ ਕਰਕੇ ਦੋਰਾਹਾ ਸ਼ਹਿਰ, ਪਾਇਲ ਸ਼ਹਿਰ ਔਰ ਸਾਹਨੇਵਾਲ ਸ਼ਹਿਰ ਦੀ ਟ੍ਰੇਡ ਯੂਨੀਅਨਾਂ ਦਾ। ਉਹਨਾਂ ਨੂੰ ਅਸੀਂ ਬੇਨਤੀ ਕੀਤੀ, ਉਹਨਾਂ ਨੇ ਸਾਡੇ ਕਹੇ ਤੇ ਤਿੰਨੋਂ ਸ਼ਹਿਰ ਬੰਦ ਕੀਤੇ ਨੇ। ਸ਼ਾਇਦ ਸਮਰਾਲਾ ਔਰ ਮਾਛੀਵਾੜੇ ਦੇ ਆਪਣੇ ਇੱਥੋਂ ਵਾਲੇ ਲੋਕਲ ਪ੍ਰਧਾਨ ਜੀ ਨੂੰ ਪਤਾ ਹੋਊਗਾ, ਉਹ ਵੀ ਸ਼ਾਇਦ ਬੰਦ ਨੇ। ਔਰ ਸਭ ਤੋਂ ਇੱਕ ਵੱਡੀ ਗੱਲ ਹੋਰ ਵੀ ਜਿਹੜੇ ਲੋਕਾਂ ਨੇ ਸਾਡਾ ਸਾਥ ਦਿੱਤਾ, ਸਾਡੇ ਧਰਨੇ ਦੇ ਵਿੱਚ ਸ਼- ਦੋਰਾਹੇ ਸ਼ਹਿਰ ਤੋਂ ਵੀ ਵਪਾਰੀ ਵੀਰ ਸਾਡੇ ਵਿੱਚ ਆ ਕੇ ਬੈ- ਆਪਣਾ ਸ਼ਾਮਲ ਹੋ ਰਹੇ ਨੇ, ਅਸੀਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ।
ਇਹ ਕਿਹੜੀਆਂ ਕਿਹੜੀਆਂ ਸੁਵਿਧਾਵਾਂ ਨੇ ਜਿਹੜੀਆਂ ਜਿਨ੍ਹਾਂ ਨੂੰ ਲੰਘਣ ਦਿੱਤਾ ਜਾ ਰਿਹਾ ਅਮਰਜੈਂਸੀ?
ਸਰ, ਕੋਈ ਐਮਰਜੈਂਸੀ ਜਿਵੇਂ ਕਿਸੇ ਨੇ ਡਾਕਟਰ ਦੀ ਅਪਾਇੰਟਮੈਂਟ ਹੈਗੀ ਹੈ ਜਾਂ ਕੋਈ ਏਅਰਪੋਰਟ ਜਾ ਰਿਹਾ ਹੈ, ਜਾਂ ਜਿਵੇਂ ਸ- ਅ, ਹੁਣ ਤੁ- ਤੁਸੀਂ ਇੱਕ ਮਿੰਟ ਪਹਿਲਾਂ ਦੇਖਿਆ ਫਤਿਹਗੜ੍ਹ ਸਾਹਿਬ ਸੰਗਤ ਜਾ ਰਹੀ ਸੀ। ਅਸੀਂ ਗੁਰੂ ਘਰ ਜਾਂਦੇ ਕਿਸੇ ਵੀ ਵੀ ਸੰਗਤ ਜਾਂ ਵੀਰ ਨੂੰ ਨਹੀਂ ਰੋਕ ਸਕਦੇ। ਉੱਥੋਂ ਹੀ ਅਸੀਂ ਤਾਕਤਾਂ ਲੈ ਕੇ ਇਹ ਜੋ ਅ- ਅੱਜ ਅਸੀਂ ਰੋਡ ਤੇ ਆਏ ਹਾਂ, ਉਹ ਉਹ ਆਪਣਾ ਉਹਨਾਂ ਦੀ ਕਿਰਪਾ ਨਾਲ ਅਸੀਂ ਅ, ਆਪਣਾ ਬਲ ਲੈ ਕੇ ਇਸ ਰੋਡ ਦੇ ਉੱਪਰ ਬੈਠੇ ਹਾਂ। ਜੇ ਉਹ ਸਾ- ਉਹਨਾਂ ਦਾ ਸਿਰ ਅ, ਤੇ ਸਾਡੇ ਤੇ ਹੱਥ ਹੈ, ਯਾਨੀ ਐਮਰਜੈਂਸੀ ਕਿਸੇ ਤਰ੍ਹਾਂ ਦੀ ਵੀ ਕੋਈ ਸਹੂਲਤ ਹੈ, ਕਿਸੇ ਨੂੰ ਕੋਈ ਆਪਣਾ ਨਹੀਂ ਰੋਕਿਆ ਜਾਊਗਾ, ਪਰ ਉਹ ਆਪਣਾ ਪ੍ਰੂਫ ਨਾਲ ਜ਼ਰੂਰ ਲੈ ਕੇ ਨਿਕਲਣ। ਕਹੇ ਤੇ ਐਮਰਜੈਂਸੀ ਕੋਈ ਨਹੀਂ, ਜੇ ਉਹਨਾਂ ਕੋਲ ਕੋਈ ਪ੍ਰੂਫ ਹੈਗਾ, ਕੋਈ ਡਾਕਟਰੀ ਜਾਂ ਕਿਸੇ ਕੋਲ ਭੋਗ ਦਾ ਕਾਰਡ, ਕਿਸੇ ਕੋਲ ਵਿਆਹ ਦਾ ਕਾਰਡ, ਕੁਝ ਵੀ ਇਸ ਤਰ੍ਹਾਂ ਦਾ ਹੈਗਾ, ਤਾਂ ਉਹਨੂੰ ਅਸੀਂ ਬਿਲਕੁਲ ਵੀ ਕਿਸੇ ਵੀ ਨਾਕੇ ਤੇ ਪੰਜਾਬ ਦੇ ਵਿੱਚ ਨਹੀਂ ਰੋਕਿਆ ਜਾਊਗਾ।
ਤੇ ਆਉਂਦਾ ਦੱਸ ਦਿਓ।
ਸਿੰਘ ਘੁਲਾਲ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ। ਇਹ ਦੇਖੋ, ਸੜਕਾਂ ਰੋਕਣੀਆਂ ਸਾਡਾ ਕੋਈ ਸ਼ੌਕ ਨਹੀਂ ਹੈ, ਨਾ ਅਸੀਂ ਦਿਲੋਂ ਚਾਹੁੰਦੇ ਹਾਂ ਵੀ ਸੜਕਾਂ ਰੋਕੀਏ, ਬਾਕੀ ਵਪਾਰ ਬੰਦ ਕਰੀਏ ਲੋਕਾਂ ਦੇ। ਇਹ ਸਾਨੂੰ ਮਜਬੂਰੀ ਬਸ ਕਰਨਾ ਪੈ ਰਿਹਾ, ਕਿਉਂਕਿ ਜਦੋਂ ਪਹਿਲਾ ਅੰਦੋਲਨ ਚੱਲਿਆ, ਤੇਰਾਂ ਮਹੀਨੇ ਦਿੱਲੀ ਬੈਠੇ ਰਹੇ ਹਾਂ ਅਸੀਂ, ਉਦੋਂ ਕੇਂਦਰ ਸਰਕਾਰ ਨੇ ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ, ਉਹ ਲਾਗੂ ਨਹੀਂ ਕਰੀਆਂ। ਉਹ ਮੰਗਾਂ ਲਾਗੂ ਕਰਾਉਣ ਲਈ ਇਹ ਦੁਬਾਰਾ ਸੰਘਰਸ਼ ਵਿੱਢਿਆ ਗਿਆ, ਜਿਹਦੀ ਕਿ ਸਰਕਾਰ ਨੇ ਅੱਜ ਤੱਕ ਸਾਰ ਨਹੀਂ ਲਈ। ਇਸ ਕਰਕੇ ਸਾਡੇ ਪ੍ਰਧਾਨ ਜੀ ਪਿਛਲੇ ਪੈਂਤੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ ਔਰ ਉਹਨਾਂ ਦੀ ਸਿਹਤ ਬਹੁਤ ਕਮਜ਼ੋਰ ਹੋ ਚੁੱਕੀ ਆ। ਸਰਕਾਰ ਦੇ ਕੰਨ ਤੇ ਜੂੰ ਅਜੇ ਵੀ ਨਹੀਂ ਸਰਕ ਰਹੀ, ਜਿਵੇਂ ਕਿ ਪੰਜਾਬ ਨੂੰ ਤਬਾਹ ਕਰਨ ਤੇ ਤੁਲੀ ਹੋਈ ਆ ਕੇਂਦਰ ਸਰਕਾਰ। ਇਸ ਕਰਕੇ ਆਹ ਸਾਨੂੰ ਫੈਸਲਾ ਮਜਬੂਰਨ ਲੈਣਾ ਪਿਆ ਦੋਨਾਂ ਫੋਰਮਾਂ ਵੱਲੋਂ, ਕੇਐਮਐਮ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਕਿ ਅੱਜ ਦਾ ਜਿਹੜਾ ਬੰਦ ਆ, ਪੰਜਾਬ ਬੰਦ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਸੰਸਥਾਵਾਂ ਦਾ, ਉਹਨਾਂ ਸਰਕਾਰੀ ਅਤੇ ਗੈਰ ਸਰਕਾਰੀ ਅਦਾਰਿਆਂ ਦਾ ਜਿਨ੍ਹਾਂ ਨੇ ਸਾਨੂੰ ਸਪੋਰਟ ਦਿੱਤੀ ਹੈ। ਦੇਖੋ, ਜਿਹੜਾ ਗੁਰੂ ਘਰ ਨਤਮਸਤਕ ਹੋਣ ਜਾ ਰਿਹਾ, ਉੱਥੋਂ ਤਾਂ ਅਸੀਂ ਤਾਕਤ ਲੈਣੀ ਆ, ਅਸੀਂ ਬਿਲਕੁਲ ਨਹੀਂ ਰੋਕਦੇ। ਜਿਹੜੀਆਂ ਜ਼ਰੂਰੀ ਸੇਵਾਵਾਂ ਜਥੇਬੰਦੀਆਂ ਵੱਲੋਂ ਏਜੰਡੇ ਤੇ ਆਈਆਂ ਹੋਈਆਂ ਨੇ, ਉਹਨਾਂ ਨੂੰ ਬਿਲਕੁਲ ਨਹੀਂ ਰੋਕ ਰਹੇ। ਚਾਹੇ ਕੋਈ ਪੇਸ਼ੈਂਟ ਆ, ਐਂਬੂਲੈਂਸ ਆ, ਪਹਿਲ ਦੇ ਆਧਾਰ ਤੇ ਭੇਜਾਂਗੇ।
ਕੋਈ ਕਿਸੇ ਦੇ ਦੁੱਖ ਤਕਲੀਫ ਹੋ ਗਈ, ਰਿਸ਼ਤੇਦਾਰੀ 'ਚ ਹੋ ਗਈ, ਕਿਤੇ ਕੋਈ ਵਿਆਹ ਸਮਾਗਮ ਆ, ਬਿਲਕੁਲ ਉਹਨਾਂ ਨੂੰ ਨਹੀਂ ਰੋਕਦੇ ਅਸੀਂ।
ਕਿਹੜਾ ਰੋਡ ਹੈ ਜਿਹੜਾ ਇਹ ਜਾਮ ਕੀਤਾ?
ਇਹ ਚੰਡੀਗੜ੍ਹ ਰੋਡ ਆ ਜੀ, ਨੀਲੋਂ ਦਾ ਪੁਲ ਆ, ਤੇ ਉੱਥੇ ਅਸੀਂ ਇਸ ਟਾਈਮ ਸੱਤ ਵਜੇ ਤੋਂ ਰੋਡ ਬਲੌਕ ਕਰਿਆ ਹੋਇਆ, ਤੇ ਇਸ ਕਰਕੇ ਸ਼ਾਂਤਮਈ ਢੰਗ ਨਾਲ ਅਸੀਂ ਸਾਡੇ ਸੱਜਣਾ ਮਿੱਤਰਾਂ ਨੂੰ, ਵਲੰਟੀਅਰਾਂ ਨੂੰ ਅਤੇ ਵਰਕਰਾਂ ਨੂੰ ਵੀ ਅਪੀਲ ਕਰਾਂਗੇ ਵੀ ਇਹ ਆਪਾਂ ਜਿਹੜਾ ਬੰਦ ਆ, ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ, ਸਿਰਫ ਇਹਨੂੰ ਸ਼ਾਂਤਮਈ ਰੱਖਣਾ।
ਹਰੀਸ਼ ਵੀਰ, ਇੱਕ ਮਿੰਟ, ਬੈਕ ਕਰ, ਬੈਕ ਕਰ।
ਮੈਂ ਸੰਤੋਖ ਸਿੰਘ ਨਾਗਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਲੁਧਿਆਣਾ ਪ੍ਰਧਾਨ। ਅੱਜ ਸਾਨੂੰ ਸਮਰਥਨ ਬਹੁਤ ਮਿਲਿਆ। ਕੱਲ੍ਹ ਜਿੰਨੇ ਵੀ ਅਦਾਰੇ ਨੇ, ਸਰਕਾਰੀ ਅਦਾਰਿਆਂ ਤੋਂ ਵੀ ਆ ਰਿਹਾ, ਟਰਾਂਸਪੋਰਟ ਜਿਵੇਂ ਬੱਸਾਂ ਨੇ, ਰੋਡਵੇਜ਼ ਦੀਆਂ ਬੱਸਾਂ ਨੇ, ਉਹਨਾਂ ਦੇ ਵੀ ਮੈਨੂੰ ਫੋਨ ਆਏ ਨੇ ਕੱਲ੍ਹ ਲੁਧਿਆਣੇ ਤੋਂ, ਤੇ ਵੇਰਕਾ ਵਾਲਿਆਂ ਦਾ ਵੀ ਮਿਲ ਰਿਹਾ। ਜਿੰਨਾ ਸ਼ਹਿਰ ਦੇ ਸਾਡੇ ਭਰਾ ਨੇ, ਇਹਨਾਂ ਜਥੇਬੰਦੀਆਂ ਨਾਲ ਵੀ ਸਾਡੀ ਗੱਲ ਹੋਈ ਹੈ, ਪੂਰਾ ਸ਼ਹਿਰ ਦੇ ਵਿੱਚੋਂ ਸਮਰਥਨ ਮਿਲ ਰਿਹਾ। ਮੁਕੰਮਲ ਪੰਜਾਬ ਬੰਦ ਹੈ। ਤੇ ਇਹ ਜਿਹੜੀਆਂ ਤੁਸੀਂ ਮੰਗਾਂ ਦੀ ਗੱਲ ਕੀਤੀ ਹੈ, ਮੰਗਾਂ ਤਾਂ ਉਹੀ ਨੇ ਪਹਿਲੀਆਂ ਜਿਹੜੀਆਂ ਬਾਰਾਂ ਸਾਡੀਆਂ ਮੰਗਾਂ ਨੇ, ਜਿਹੜੀਆਂ ਸਰਕਾਰ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਆਪਾਂ ਪਹਿਲਾਂ ਧਰਨਾ ਲਾਇਆ, ਉਹਦੇ ਵਿੱਚੋਂ ਜਿਹੜੇ ਤਿੰਨ ਕਾਲੇ ਕਾਨੂੰਨ ਸੀਗੇ ਵਾਪਸ ਲੈਣ ਦੀ ਗੱਲ ਕੀਤੀ ਸਰਕਾਰ ਨੇ, ਪਰ ਇਲੈਕਸ਼ਨਾਂ ਦੇ ਵਿੱਚ ਕੁਝ ਕੁ ਜਥੇਬੰਦੀਆਂ ਨੇ ਇਹ ਕੁਤਾਹੀ ਕੀਤੀ, ਉੱਥੋਂ ਧਰਨਾ ਜਿਹੜਾ ਦੋ ਮਹੀਨੇ ਮਹੀਨਾ ਪਹਿਲਾਂ ਜੇ ਹੋਰ ਬਹਿ ਜਾਂਦੇ ਫਿਰ ਇਹ ਲਿਖਤੀ ਰੂਪ ਦੇ ਵਿੱਚ ਹੋ ਜਾਣਾ ਸੀਗਾ। ਉਸ ਕਰਕੇ ਸਰਕਾਰ ਬਾਅਦ 'ਚ ਆਪਣੇ ਕੀ ਵਾਅਦਿਆਂ ਤੋਂ ਮੁੱਕਰ ਗਈ। ਹੁਣ ਅਸੀਂ ਤੇਰਾਂ ਫਰਵਰੀ ਦੇ ਦਿੱਲੀ ਸ਼ੰਭੂ ਬਾਰਡਰ ਤੇ ਬੈਠੇ ਹਾਂ, ਖਨੌਰੀ ਬਾਰਡਰ, ਰਤਨਪੁਰਾ ਬਾਰਡਰਾਂ ਤੇ ਜਥੇਬੰਦੀਆਂ ਬੈਠੀਆਂ ਨੇ ਗੈਰ ਰਾਜਨੀਤਿਕ। ਕਾਫੀ ਸਾਡੀਆਂ ਜਥੇਬੰਦੀਆਂ ਨੇ, ਜੇ ਇਕੱਲੀ ਇਕੱਲੀ ਦਾ ਨਾਮ ਗਿਣਾਈਏ ਤਾਂ ਵੱਡੀ ਲੰਬੀ ਕਤਾਰ ਹੈ। ਇਸ ਕਰਕੇ ਜਦੋਂ ਸਰਕਾਰ ਦੇ ਜੂੰ ਕੰਨ ਤੇ ਜੂੰ ਨਾ ਸਰਕੀ, ਫਿਰ ਸਾਨੂੰ ਇਹ ਫੈਸਲਾ ਲੈਣਾ ਪਿਆ। ਡੱਲੇਵਾਲ ਸਾਹਿਬ ਕਹਿੰਦੇ ਤਾਂ ਗੱਲ ਨਹੀਂ ਬਣਨੀ, ਮੈਂ ਮਰਨ ਵਰਤ ਤੇ ਬਹਿਣਾ। ਅੱਜ ਉਹਨਾਂ ਨੂੰ ਪੈਂਤੀ ਦਿਨ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਿਆਂ ਨੂੰ ਹੋ ਗਏ, ਤੇ ਹੋਰ ਵੀ ਵੱਡੀ ਸਾਡੀ ਲੰਬੀ ਲਿਸਟ ਹੈ। ਦਰਜਾ ਬਦਰਜਾ ਅਸੀਂ ਜੇ ਇੱਕ ਸਾਡਾ ਲੀਡਰ ਚੜ੍ਹਾਈ ਕਰ ਜਾਂਦਾ ਤਾਂ ਦੂਸਰਾ ਨਾਲ ਹੀ ਤਿਆਰ ਹੈ, ਤੀਸਰਾ ਤਿਆਰ ਹੈ, ਲੰਬੀ ਕਤਾਰ ਹੈ ਸਾਡੀ ਜ਼ਿਲ੍ਹਾ ਲੈਵਲ ਤੱਕ। ਮੇਰੇ ਵਰਗੇ ਅਸੀਂ ਵੀ, ਸਾਡਾ ਵੀ ਐਲਾਨ ਹੈ ਵੀ ਸਾਨੂੰ ਵੀ ਮੌਕਾ ਦਿੱਤਾ ਜਾਵੇ, ਅਸੀਂ ਵੀ ਮਰਨ ਵਰਤ ਤੇ ਬੈਠਾਂਗੇ ਜ਼ਰੂਰ। ਜਿੰਨਾ ਚਿਰ ਹੱਕਾਂ ਹੱਕੀ ਮੰਗਾਂ ਸਾਨੂੰ ਨਹੀਂ ਮਿਲਦੀਆਂ, ਓਨਾ ਚਿਰ ਅਸੀਂ ਕਦੇ ਪਿੱਛੇ ਨਹੀਂ ਹਟਾਂਗੇ।